ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਡਾਕਟਰ ਹਰਜਿੰਦਰ ਸਿੰਘ ਤਲਵੰਡੀ ਸਾਬੋ ਤੋਂ। ਅੱਜ ਇੱਕ ਵਾਰ ਫੇਰ ਬਾਤ ਬਤੋਲੀ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਆਪ ਜੀ ਲਈ ਲੈ ਕੇ ਹਾਜ਼ਰ ਹਾਂ ਇੱਕ ਛੋਟੀ ਜਿਹੀ ਬਾਤ, ਛੋਟੀ ਜਿਹੀ ਕਹਾਣੀ, ਨੀਲ ਕਮਲ। ਸੋ ਪੁਰਾਣੇ ਸਮਿਆਂ ਦੇ ਵਿੱਚ ਇੱਕ ਸੁਦਾਗਰ ਸੀ, ਹੀਰਿਆਂ ਦਾ ਵਪਾਰੀ। ਉਹ ਬਾਹਰ ਦੇਸਾਂ ਵਿਦੇਸਾਂ ਦੇ ਵਿੱਚ ਵਪਾਰ ਲਈ ਜਾਂਦਾ ਤੇ ਉਹਦਾ ਧਿਆਨ ਪਿੱਛੇ ਆਪਣੀ ਪਤਨੀ ਵੱਲ ਰਹਿੰਦਾ। ਉਹ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦਾ ਸੀ। ਦੋਨੇ ਮੀਆਂ ਬੀਬੀ ਇੱਕ ਸ਼ਹਿਰ ਦੇ ਵਿੱਚ ਰਹਿੰਦੇ ਸੀ, ਬੜੇ ਖੁਸ਼ ਸੀ, ਪਰ ਵਪਾਰ ਲਈ ਅਕਸਰ ਉਹਨੂੰ ਬਾਹਰ ਜਾਣਾ ਪੈਂਦਾ ਸੀ। ਇੱਕ ਵਾਰ ਵਪਾਰ ਲਈ ਬਾਹਰ ਜਾਂਦੇ ਸਮੇਂ ਆਪਣੀ ਪਤਨੀ ਨੂੰ ਕਹਿਣ ਲੱਗਾ, ਲੈ ਭਲੀਏ ਮਾਨਸੇ, ਮੈਂ ਕੁਛ ਵਪਾਰ ਕਰਨ ਵਾਸਤੇ ਬਾਹਰ ਜਾ ਰਿਹਾ, ਇੱਕ ਦੋ ਰਾਜਾਂ ਦੇ ਰਾਜਾ ਸਾਹਿਬਾਨ ਨੂੰ ਮਿਲ ਕੇ, ਉਹਨਾਂ ਦੇ ਨਾਲ ਸੌਦੇ ਕਰਕੇ, ਉਹਨਾਂ ਨੂੰ ਹੀਰੇ ਵੇਚ ਕੇ ਵਾਪਸ ਮੁੜਾਂਗਾ ਤੇ ਮੇਰਾ ਧਿਆਨ ਹਮੇਸ਼ਾ ਤੇਰੇ ਵੱਲ ਰਹੇਗਾ। ਆਹ ਇੱਕ ਖੰਜਰ ਰੱਖ। ਉਹਦੀ ਪਤਨੀ ਉਹਨੂੰ ਕਹਿਣ ਲੱਗੀ ਵੀ ਤੇਰੀ ਖੈਰ ਸੁੱਖ ਦਾ ਮੈਨੂੰ ਕਿਵੇਂ ਪਤਾ ਲੱਗੇਗਾ? ਮੈਂ ਵੀ ਤੇਰੇ ਲਈ ਫਿਕਰਮੰਦ ਰਹਾਂਗੀ। ਉਹਨੇ ਆਪਣੀ ਪਤਨੀ ਨੂੰ ਇੱਕ ਖੰਜਰ ਦਿੱਤਾ ਜਿਹੜਾ ਬੜਾ ਚਮਕ ਰਿਹਾ ਸੀ। ਸੁਦਾਗਰ ਕਹਿਣ ਲੱਗਾ, ਇਹ ਖੰਜਰ ਜਿੰਨਾ ਚਿਰ ਚਮਕਦਾ ਰਹੇਗਾ, ਮੈਂ ਤੰਦਰੁਸਤ ਤੇ ਖੁਸ਼ਹਾਲ ਹੋਵਾਂਗਾ। ਜਦੋਂ ਮੈਨੂੰ ਕੋਈ ਦਿੱਕਤ ਆਊਗੀ, ਮੈਂ ਬਿਮਾਰ ਹੋਵਾਂਗਾ ਜਾਂ ਕੋਈ ਹੋਰ ਸਮੱਸਿਆ ਦੇ ਵਿੱਚ ਘਿਰਾਂਗਾ, ਤਾਂ ਇਹ ਖੰਜਰ ਦਾ ਰੰਗ ਹੈ ਕਾਲਾ ਪੈ ਜਾਊਗਾ ਤੇ ਜਦੋਂ ਮੇਰੇ ਤੇ ਸਮੱਸਿਆ ਉਦੋਂ ਹੀ ਵੱਧ ਗਈ, ਮੈਨੂੰ ਮੌਤ ਦਾ ਸਾਹਮਣਾ ਕਰਨਾ ਪੈ ਗਿਆ, ਤਾਂ ਇਹਦੇ ਵਿੱਚੋਂ ਖੂਨ ਰਸੂਗਾ। ਇਹ ਗੱਲਾਂ ਸੁਣ ਕੇ ਉਹਦੀ ਪਤਨੀ ਨੇ ਖੰਜਰ ਸਾਂਭ ਲਿਆ ਅਤੇ ਬਾਹਰ ਤਲਾਬ ਵੱਲ ਦੌੜੀ। ਉੱਥੋਂ ਇੱਕ ਨੀਲੇ ਕਮਲ ਦਾ ਫੁੱਲ ਲੈ ਕੇ ਆਈ। ਆਪਣੇ ਪਤੀ ਨੂੰ ਕਿਹਾ ਕਿ ਆਹ ਕਮਲ ਦਾ ਫੁੱਲ ਹੈ। ਉਹਨੂੰ ਇੱਕ ਕੁੱਜੇ ਦੇ ਵਿੱਚ ਪਾ ਕੇ ਦਿੱਤਾ। ਇਹ ਕਮਲ ਦਾ ਫੁੱਲ ਜਿੰਨਾ ਚਿਰ ਟਹਿਕਦਾ ਰਹੇਗਾ, ਮੈਂ ਤੰਦਰੁਸਤ ਹਾਂ, ਮੈਂ ਸੇਫ ਹਾਂ। ਜੇ ਮੇਰੇ ਤੇ ਕੋਈ ਮੁਸੀਬਤ ਆਵੇਗੀ ਤੇ ਇਹ ਕਮਲ ਦਾ ਫੁੱਲ ਆ ਜਿਹੜਾ ਮੁਰਝਾ ਜਾਊਗਾ। ਜੇ ਉਸ ਤੋਂ ਵੀ ਵੱਡੀ ਕੋਈ ਮੁਸੀਬਤ ਮੇਰੀ ਮੌਤ ਤੱਕ ਆਉਂਦੀ ਹੈ ਤਾਂ ਇਹ ਕਮਲ ਨੇ ਫੁੱਲ ਨੇ ਬਿਲਕੁਲ ਸੁੱਕ ਜਾਣਾ। ਸੁਦਾਗਰ ਉਹ ਕਮਲ ਦੇ ਫੁੱਲ ਵਾਲਾ ਕੁੱਜਾ ਤੇ ਬਾਕੀ ਵਪਾਰ ਦਾ ਆਪਣਾ ਸਮਾਨ ਲੈ ਕੇ ਚੱਲ ਪਿਆ। ਇੱਕ ਸ਼ਹਿਰ, ਦੂਜੇ ਸ਼ਹਿਰ, ਇੱਕ ਰਾਜ ਦੇ ਵਿੱਚ, ਦੂਜੇ ਰਾਜ ਦੇ ਵਿੱਚ ਹੁੰਦਾ ਹੋਇਆ ਉਹ ਇੱਕ ਰਾਜੇ ਦੇ ਕੋਲ ਪਹੁੰਚਿਆ। ਰਾਜੇ ਨੂੰ ਹੀਰੇ ਦਿਖਾਏ, ਉਹਨੂੰ ਬਹੁਤ ਪਸੰਦ ਆਏ। ਹੀਰੇ ਦੇਖਦੇ ਸਮੇਂ ਰਾਜੇ ਦੀ ਨਿਗਾਹ ਕਮਲ ਦੇ ਫੁੱਲ ਤੇ ਪਈ, ਨੀਲੇ ਕਮਲ ਦੇ ਫੁੱਲ ਤੇ, ਵੀ ਇਹ ਕੁੱਜੇ ਦੇ ਵਿੱਚ ਬਿਨਾਂ ਪਾਣੀ ਤੋਂ ਬੜਾ ਟਹਿਕ ਰਿਹਾ ਹੈ। ਰਾਜੇ ਨੇ ਸੁਦਾਗਰ ਤੋਂ ਫੁੱਲ ਬਾਰੇ ਪੁੱਛਿਆ ਤਾਂ ਸੁਦਾਗਰ ਨੇ ਦੱਸਿਆ ਕਿ ਇਹ ਸਾਡੇ ਪਿਆਰ ਦੀ ਨਿਸ਼ਾਨੀ ਹੈ, ਇਹ ਸਾਡੇ ਮੀਆਂ ਬੀਬੀ ਦੇ ਪਿਆਰ ਦੀ ਸ਼ਕਤੀ ਹੈ, ਜਿਹਦਾ ਕਰਕੇ ਇਹ ਖਿੜਿਆ ਹੋਇਆ। ਮੇਰੀ ਪਤਨੀ ਬਹੁਤ ਸੁਚੱਜੀ ਹੈ, ਉਹਨੇ ਇਹ ਮੈਨੂੰ ਨਿਸ਼ਾਨੀ ਦੇ ਤੋਹਫੇ ਵਜੋਂ ਦਿੱਤਾ ਹੈ। ਮੈਨੂੰ ਇਸ ਤਰ੍ਹਾਂ ਲੱਗਦਾ ਹੈ ਵੀ ਮੇਰੀ ਪਤਨੀ ਹਮੇਸ਼ਾ ਮੇਰੇ ਨਾਲ ਹੀ ਆ ਵਪਾਰ ਕਰਦੇ ਸਮੇਂ। ਰਾਜੇ ਦੇ ਮਨ ਦੇ ਵਿੱਚ ਬੇਈਮਾਨੀ ਤੇ ਇੱਕ ਆਸਾ ਪ੍ਰਗਟ ਹੋਈ। ਰਾਜੇ ਦੇ ਮਨ ਦੇ ਵਿੱਚ ਇੱਕ ਉਮੀਦ, ਆਸ ਪ੍ਰਗਟ ਹੋਈ ਵੀ ਇਸ ਦੇ ਘਰ ਵਾਲੀ ਕਿੰਨੀ ਖੂਬਸੂਰਤ ਹੋਵੇਗੀ, ਕਿੰਨੀ ਗੁਣਵਾਨ ਹੋਵੇਗੀ, ਕਿੰਨੀ ਸੁਚੱਜੀ ਹੋਵੇਗੀ। ਕਿਉਂ ਨਾ ਇਸ ਤਰ੍ਹਾਂ ਦੀ ਰੂਹ ਦੇ ਦਰਸ਼ਨ ਕੀਤੇ ਜਾਣ, ਉਹਨੂੰ ਇੱਥੇ ਬੁਲਾਇਆ ਜਾਵੇ। ਰਾਜੇ ਨੇ ਆਪਣੇ ਮਨ ਦੀ ਭਾਵਨਾ ਵਜ਼ੀਰ ਦੇ ਨਾਲ ਸਾਂਝੀ ਕੀਤੀ। ਵਜ਼ੀਰ ਕਹਿੰਦਾ, ਇਹ ਤਾਂ ਗੱਲ ਹੀ ਕੋਈ ਨਹੀਂ, ਵਜ਼ੀਰ ਨੇ ਦੋ ਚਾਲਾਂ ਚੱਲੀਆਂ। ਇੱਕ ਤਾਂ ਉਸ ਵਪਾਰੀ ਨੂੰ, ਸੁਦਾਗਰ ਨੂੰ 6 ਮਹੀਨੇ ਲਈ ਰੁਕਣ ਲਈ ਮਜਬੂਰ ਕਰ ਲਿਆ ਵੀ ਸਾਡੇ ਕੋਲੇ 6 ਮਹੀਨੇ ਰੁਕ। ਦੂਜਾ ਉਹਨੇ ਦੋ ਫੱਫੇ ਕੁੱਟਣੀਆਂ ਲੱਭੀਆਂ, ਉਹਨਾਂ ਨੂੰ ਰਾਜੇ ਦੀ ਮਨਸ਼ਾ ਦੱਸੀ। ਫੱਫੇ ਕੁੱਟਣੀਆਂ ਜੋ ਬੁੜੀਆਂ ਔਰਤਾਂ ਸੀਗੀਆਂ, ਉਹ ਕਹਿਣ ਲੱਗੀਆਂ ਕਿ ਇੱਕ ਔਰਤ ਨੂੰ ਲਿਆਉਣਾ ਸਾਡੇ ਵਾਸਤੇ ਕੋਈ ਵੱਡੀ ਗੱਲ ਨਹੀਂ, ਅਸੀਂ ਤਾਂ ਅਸਮਾਨ ਤੋਂ ਤਾਰੇ ਲਿਆਉਣ ਦੀ ਸ਼ਮਤਾ ਵੀ ਰੱਖਦੇ ਹਾਂ। ਉਹ ਯਕੀਨ ਦਿਵਾ ਕੇ ਵਜ਼ੀਰ ਨੂੰ ਭਗਵੇਂ ਕੱਪੜੇ ਪਾ ਕੇ ਉਹਨਾਂ ਨੇ ਸੁਦਾਗਰ ਦੇ ਸ਼ਹਿਰ ਵੱਲ ਚਾਲੇ ਪਾਤੇ। ਚਲਦੀਆਂ ਚਲਦੀਆਂ ਸੁਦਾਗਰ ਦੇ ਸ਼ਹਿਰ ਪਹੁੰਚੀਆਂ, ਉਹਦਾ ਘਰ ਲੱਭ ਕੇ ਘਰ ਚਲੀਆਂ ਗਈਆਂ। ਘਰ ਦੇ ਵਿੱਚ ਆਵਾਜ਼ ਦਿੱਤੀ, ਸੁਦਾਗਰ ਦੇ ਘਰ ਵਾਲੀ ਆਈ, ਕਹਿੰਦੀ, ਹਾਂਜੀ ਦੱਸੋ। ਫੱਫੇ ਕੁੱਟਣੀਆਂ ਉਹਨੂੰ ਕਹਿਣ ਲੱਗੀਆਂ, ਮੇਰੀ ਧੀ, ਮੇਰੀ ਲਾਡੋ ਕਿੱਡੀ ਵੱਡੀ ਹੋ ਗਈ। ਉਹ ਕਹਿੰਦੀ ਵੀ ਕੌਣ ਹੋ ਤੁਸੀਂ? ਕਹਿੰਦੀ, ਮੈਂ ਪੁੱਤ ਤੇਰੀ ਨਾਨੀ ਦੀ ਭੈਣ ਹੈ, ਤੇਰੀ ਨਾਨੀ ਦੀ ਭੈਣ ਹੈ, ਤੇਰੀ ਨਾਨੀ ਹੋਈ। ਉਹ ਕਹਿੰਦੀ, ਮੈਂ ਤਾਂ ਤੁਹਾਨੂੰ ਜਾਣਦੀ ਨਹੀਂ। ਕਹਿੰਦੀ, ਤੂੰ ਪੁੱਤ ਬਹੁਤ ਛੋਟੀ ਸੀ, ਉਦੋਂ ਅਸੀਂ ਯਾਤਰਾ ਤੇ ਚਲੀਆਂ ਗਈਆਂ, ਇਹ ਮੇਰੇ ਨਾਲ ਮੇਰੀ ਗੁਆਂਢਣ ਹੈ। ਅਸੀਂ ਸਾਰੇ ਤੀਰਥਾਂ ਦੀ ਯਾਤਰਾ ਕਰਕੇ ਵਾਪਸ ਪਰਤੀਆਂ, ਤੈਨੂੰ ਮਿਲਣ ਦਾ ਮਨ ਕੀਤਾ ਤਾਂ ਤੇਰੇ ਕੋਲ ਆ ਗਈਆਂ। ਸੁਦਾਗਰ ਦੀ ਪਤਨੀ ਕਹਿਣ ਲੱਗੀ, ਤੁਸੀਂ ਮੈਨੂੰ ਪਹਿਚਾਨਿਆ ਕਿਵੇਂ? ਉਹ ਜਿਹੜੀ ਨਾਲ ਵਾਲੀ ਔਰਤ ਸੀ ਉਹ ਬੋਲੀ, ਕਹਿੰਦੀ, ਤੇਰੇ ਤਿਲ ਤੋਂ, ਤੇਰੀ ਠੋਡੀ ਦੇ ਉੱਤੇ ਜਿਹੜਾ ਤਿਣ ਹੈ, ਇਹ ਤੋਂ ਪਹਿਚਾਨਿਆ। ਸੁਦਾਗਰ ਦੇ ਘਰ ਵਾਲੀ ਨੇ ਸਮਝ ਲਿਆ ਕਿ ਇਹ ਕੋਈ ਠੱਗ ਨੇ ਜੋ ਮੈਨੂੰ ਝਮੇਲੇ ਦੇ ਵਿੱਚ ਲਿਜਾ ਕੇ ਠੱਗਣਾ ਚਾਹੁੰਦੀਆਂ, ਕਿਉਂਕਿ ਇਹ ਜਿਹੜਾ ਤਿਣ ਹੈ, ਇਹ ਤਾਂ ਇੱਕ ਸੁਰਮੇ ਦਾ ਲਾਇਆ ਹੋਇਆ ਹੈ, ਜਿਹੜਾ ਕਿ ਅੱਜ ਹੀ ਲਾਇਆ ਹੈ।
ਉਹ ਉਹਨਾਂ ਨੂੰ ਮਿਲੀ, ਨਾਨੀ ਜੀ, ਨਾਨੀ ਜੀ ਕਰਕੇ, ਬੈਠੋ। ਸੌਦਾਗਰ ਦੇ ਘਰ ਵਾਲੀ ਨੇ ਕੀ ਕੀਤਾ? ਕਹਿੰਦੀ, ਮੈਂ ਸਾਗ ਬਣਾਉਣੀ ਹੈ। ਸਾਗ ਦੇ ਵਿੱਚ ਭੰਗ ਪਾਤੀ, ਸੁੱਖਾ ਪਾਤਾ। ਉਹਨਾਂ ਨੇ ਜਦੋਂ ਸਾਗ ਦੇ ਨਾਲ ਰੋਟੀ ਖਾਧੀ, ਸੁੱਖਾ ਦਿਮਾਗ ਨੂੰ ਚੜ੍ਹ ਗਿਆ ਤੇ ਉਹ ਊਲ ਜਲੂਲ ਗੱਲਾਂ ਬੋਲਣ ਲੱਗ ਗਈਆਂ ਕਿ ਆਪਾਂ ਇਹਨੂੰ ਸੌਦਾਗਰਨੀ ਨੂੰ ਲੈ ਚੱਲਾਂਗੇ ਤੇ ਰਾਜੇ ਤੋਂ ਬਹੁਤ ਇਨਾਮ ਪ੍ਰਾਪਤ ਕਰਾਂਗੀਆਂ। ਬੁੜਬੁੜਾਉਣ ਲੱਗੀਆਂ ਤੇ ਉਹਨਾਂ ਨੂੰ ਨੀਂਦ ਆਉਣ ਲੱਗੀ ਤੇ ਉਹ ਸੌਂ ਗਈਆਂ। ਸੁੱਖੇ ਦੇ ਨਸ਼ੇ ਦੇ ਵਿੱਚ ਉਹ ਸੌਂ ਗਈਆਂ। ਸੌਦਾਗਰ ਦੇ ਘਰ ਵਾਲੀ ਨੇ ਉਹਨਾਂ ਨੂੰ ਦੋਨਾਂ ਨੂੰ ਬੰਨ੍ਹ ਲਿਆ ਮੰਜੇ ਦੇ ਨਾਲ। ਬੰਨ੍ਹ ਕੇ ਇੱਕ ਕਮਰੇ ਦੇ ਵਿੱਚ ਉਹਨਾਂ ਨੂੰ ਬੰਦ ਕਰਤਾ। ਜਦੋਂ ਵੀ ਉਹਨਾਂ ਦੀ ਜਾਗ ਖੁੱਲ੍ਹਦੀ, ਉਹ ਉਹਨਾਂ ਨੂੰ ਭੰਗ ਦੇ ਪਕੌੜੇ ਖਵਾ ਦਿੰਦੀ, ਉਹਨੂੰ ਫੇਰ ਸਮਾ ਦਿੰਦੀ। ਇਸ ਤਰ੍ਹਾਂ ਕਈ ਦਿਨ ਚੱਲਦਾ ਰਿਹਾ। ਵਜ਼ੀਰ ਨੇ ਦੇਖਿਆ ਵੀ ਫੱਫੇ ਕੁੱਟਣੀਆਂ ਸੌਦਾਗਰ ਦੇ ਘਰ ਵਾਲੀ ਨੂੰ ਲੈ ਕੇ ਨਹੀਂ ਆਈਆਂ। ਉਹਨੇ ਦੋ ਹੋਰ ਠੱਗਾਂ ਦਾ ਇੰਤਜ਼ਾਮ ਕੀਤਾ। ਉਹਨਾਂ ਨੂੰ ਦੱਸਿਆ ਸਾਰੀ ਕਥਾ ਵੀ ਤੁਸੀਂ ਇੱਕ ਸੌਦਾਗਰ ਦੇ ਘਰ ਵਾਲੀ ਨੂੰ ਲੈ ਕੇ ਆਉਣਾ ਹੈ। ਉਹ ਕਹਿੰਦੇ, ਸਾਡੇ ਵਾਸਤੇ ਕੋਈ ਵੱਡੀ ਗੱਲ ਨਹੀਂ, ਇੱਕ ਔਰਤ ਨੂੰ ਲਿਆਉਣਾ, ਲੈ ਆਉਣੇ ਆ। ਦੋਨੋਂ ਗਏ, ਜਾ ਕੇ ਸੌਦਾਗਰ ਦੇ ਘਰ ਆਵਾਜ਼ ਦਿੱਤੀ। ਸੌਦਾਗਰ ਦੇ ਘਰ ਵਾਲੀ ਆਈ, ਆ ਕੇ ਪੁੱਛਣ ਲੱਗੀ ਵੀ ਤੁਸੀਂ ਕੌਣ? ਕਹਿੰਦੇ ਵੀ ਅਸੀਂ ਤੈਨੂੰ ਲੈਣ ਵਾਸਤੇ ਆਏ ਆ। ਜਿਹੜਾ ਤੁਹਾਡੇ ਘਰ ਵਾਲਾ ਸੌਦਾਗਰ, ਉਹ ਬਹੁਤ ਸਖਤ ਬਿਮਾਰ ਹੋ ਗਿਆ, ਉਹ ਸਾਡੇ ਸ਼ਹਿਰ ਦੇ ਵਿੱਚ ਹੈ, ਤੈਨੂੰ ਯਾਦ ਕਰ ਰਿਹਾ ਹੈ। ਸੌਦਾਗਰ ਦੇ ਘਰ ਵਾਲੀ ਉਹਨਾਂ ਨੂੰ ਬਿਠਾ ਕੇ ਅੰਦਰ ਦੌੜੀ। ਟਰੰਕ ਦੇ ਵਿੱਚੋਂ ਉਹ ਜਿਹੜਾ ਖੰਜਰ ਸੀ ਕੱਢ ਕੇ ਦੇਖਿਆ, ਉਹ ਬੜਾ ਚਮਕ ਰਿਹਾ ਸੀ। ਉਹਨੂੰ ਪਤਾ ਲੱਗ ਗਿਆ ਵੀ ਇਹ ਵੀ ਕੋਈ ਠੱਗ ਨੇ। ਉਹਨਾਂ ਨੂੰ ਕਹਿੰਦੀ ਵੀ ਤੁਸੀਂ ਬੈਠੋ, ਥੱਕੇ ਹੋਏ ਹੋ, ਥੋੜ੍ਹਾ ਆਰਾਮ ਕਰ ਲਓ, ਮੈਂ ਤਿਆਰ ਹੁੰਨੀ ਆ, ਤੁਸੀਂ ਕੁਝ ਖਾ ਪੀ ਲਓ। ਉਹਨਾਂ ਨੂੰ ਵੀ ਭੰਗ ਦੇ ਪਕੌੜੇ ਦੇ ਦਿੱਤੇ ਚਾਹ ਦੇ ਨਾਲ।
ਤੇ ਉਹ ਵੀ ਨਸ਼ੇ ਦੇ ਵਿੱਚ ਚੂਰ ਹੋ ਗਏ, ਬੁੜਬੁੜਾਉਣ ਲੱਗੇ, ਸੌਂ ਗਏ। ਸੁਦਾਗਰ ਦੇ ਘਰ ਵਾਲੀ ਨੇ ਉਹਨਾਂ ਨੂੰ ਵੀ ਬੰਨ੍ਹ ਕੇ ਇੱਕ ਦੂਸਰੇ ਕਮਰੇ ਦੇ ਵਿੱਚ ਬੰਦ ਕਰਤਾ। ਉਹ ਸਾਰਿਆਂ ਨੂੰ ਭੰਗ ਦੇ ਪਕੌੜੇ ਖਵਾਉਂਦੀ ਰਹੀ ਤੇ ਉਹਨਾਂ ਦੇ ਉੱਪਰ ਨੀਂਦ ਭਾਰੂ ਰਹੀ, ਉਹਨਾਂ ਨੂੰ ਸੁਰਤ ਨਹੀਂ ਆਉਣ ਦਿੱਤੀ। ਵਜ਼ੀਰ ਨੇ ਜਦੋਂ ਕੁਝ ਦਿਨ ਵੇਟ ਕਰਨ ਤੋਂ ਬਾਅਦ ਦੇਖਿਆ ਵੀ ਉਹ ਤਾਂ ਪਹੁੰਚੇ ਨਹੀਂ, ਠੱਗ ਵੀ ਨਹੀਂ ਆਏ, ਉਹਨੇ ਰਾਜੇ ਨਾਲ ਗੱਲਬਾਤ ਕੀਤੀ ਵੀ ਐਸੀ ਕੈਸੀ ਸੈ ਆ ਉਹ, ਵੀ ਆਪਾਂ ਚੱਲੀਏ। ਰਾਜਾ ਤੇ ਵਜ਼ੀਰ ਦੋਨੋਂ ਚੱਲ ਪਏ। ਜਾ ਦਸਤਕ ਦਿੱਤੀ, ਆਵਾਜ਼ ਲਗਾਈ। ਉਹ ਸੁਦਾਗਰ ਦੇ ਘਰ ਵਾਲੀ ਦਰਾਂ ਤੇ ਆਈ। ਉਹਨੂੰ ਕਹਿੰਦੇ ਵੀ ਅਸੀਂ ਸੁਦਾਗਰ ਦੇ ਘਰ ਵਾਲੀ ਨੂੰ ਮਿਲਣਾ। ਉਹਨੇ ਦੇਖ ਲਿਆ ਵੀ ਇਹ ਵੀ ਕੋਈ ਜੋ ਆਏ ਨੇ, ਚੰਗੇ ਕੱਪੜੇ ਪਾਏ ਹੋਏ ਨੇ, ਕੋਈ ਚੰਗੇ ਵਪਾਰੀ, ਜਾਂ ਗੱਲਾਂ ਤੋਂ ਉਹਨੇ ਭਾਂਪ ਲਿਆ ਵੀ ਛਲ ਕਰਨ ਵਾਸਤੇ ਆਏ ਨੇ। ਉਹ ਬੋਲਣ ਲੱਗੀ, ਕਹਿੰਦੀ, ਮੈਂ ਉਹਨਾਂ ਦੀ ਦਾਸੀ ਹਾਂ, ਤੁਸੀਂ 2 ਮਿੰਟ ਬੈਠੋ, ਥੱਕੇ ਹੋਏ ਹੋ, ਆਰਾਮ ਕਰੋ, ਕੁਛ ਖਾਓ ਪੀਓ ਤੇ ਮੈਂ ਸੁਦਾਗਰ ਦੇ ਘਰ ਵਾਲੀ ਤੱਕ ਤੁਹਾਡਾ ਸੁਨੇਹਾ ਪਹੁੰਚਾਉਣੀ ਆ, ਉਹ ਤੁਹਾਨੂੰ ਜ਼ਰੂਰ ਮਿਲੂਗੀ। ਇੰਨਾ ਕਹਿ ਕੇ ਉਹ ਅੰਦਰ ਚਲੀ ਗਈ। ਉਹਨਾਂ ਨੂੰ ਪ੍ਰਸ਼ਾਦਾ ਪਾਣੀ ਛਕਾਇਆ। ਪ੍ਰਸ਼ਾਦਾ ਪਾਣੀ ਛਕਾਉਣ ਵਾਸਤੇ ਜਦੋਂ ਵੀ ਉਹਨਾਂ ਦੇ ਕੋਲ ਉਹ ਆਉਂਦੀ ਸੀ, ਕੱਪੜੇ ਬਦਲ ਲੈਂਦੀ ਸੀ, ਆਪਣਾ ਭੇਸ ਬਦਲ ਲੈਂਦੀ ਸੀ। ਰਾਜੇ ਤੇ ਵਜ਼ੀਰ ਨੇ ਸੋਚਿਆ ਵੀ ਇਹ ਸੁਦਾਗਰ ਦੇ ਘਰ ਵਾਲੇ ਦੀਆਂ ਦਾਸੀਆਂ ਨੇ ਵੀ ਜਿਹੜੀਆਂ ਬਾਰ-ਬਾਰ ਆ ਰਹੀਆਂ, ਅਖੀਰ ਨੂੰ ਵੀ ਇੱਕੋ ਜਿਹੀਆਂ ਲੱਗਦੀਆਂ। ਜਦੋਂ ਤੀਜੀ ਵਾਰ ਉਹ ਭੇਸ ਬਦਲ ਕੇ ਆਈ, ਵਜ਼ੀਰ ਨੇ ਪੁੱਛ ਲਿਆ ਵੀ ਤੁਹਾਡੀ ਸ਼ਕਲ ਇੱਕੋ ਜਿਹੀ ਹੈ, ਜੋ ਸੌਦਾਗਰ ਦੇ ਘਰ ਵਾਲੀ ਦਾਸੀਆਂ ਦੇ ਭੇਸ ਦੇ ਵਿੱਚ ਸੀ, ਉਹਨੇ ਉਹਨਾਂ ਨੂੰ ਕਿਹਾ, ਕਹਿੰਦੇ ਅਸੀਂ ਤਿੰਨ ਭੈਣਾਂ ਇੱਕੋ ਜਿਹੀਆਂ, ਅਸੀਂ ਸੌਦਾਗਰ ਦੇ ਘਰ ਵਾਲੇ ਦੀ ਸੇਵਾ ਕਰਦੇ ਹਾਂ ਬਹੁਤ ਲੰਬੇ ਸਮੇਂ ਤੋਂ। ਤੇ ਜੇ ਰਾਜਾ ਸੀ, ਰਾਜਾ ਉਹਨੂੰ ਕਹਿਣ ਲੱਗਿਆ ਵੀ ਤੂੰ ਸਾਡੇ ਲਈ ਇੱਕ ਕੰਮ ਕਰ, ਤੈਨੂੰ ਬਹੁਤ ਵੱਡਾ ਇਨਾਮ ਦੇਵਾਂਗੇ, ਵੀ ਅਸੀਂ ਸੌਦਾਗਰ ਦੇ ਘਰ ਵਾਲੇ ਨੂੰ ਲੈ ਕੇ ਜਾਣਾ, ਸਾਡੇ ਨਾਲ ਜਾਣ ਲਈ ਉਹਨੂੰ ਤਿਆਰ ਕਰ। ਉਹ ਦਾਸੀ ਬਣੀ ਸੌਦਾਗਰ ਦੇ ਘਰ ਵਾਲੀ ਉਹਨਾਂ ਨੂੰ ਬੋਲੀ ਵੀ ਇਸ ਤਰ੍ਹਾਂ ਕਰੋ, ਇੱਕ ਵੱਡਾ ਡੋਲਾ ਤਿਆਰ ਕਰਵਾਓ, ਜਿਹਦੇ ਵਿੱਚ ਅਸੀਂ ਬਹਿ ਕੇ ਅਸੀਂ ਨਾਲ ਜਾਵਾਂਗੀਆਂ ਉਹਦੀ ਕੇਅਰ ਵਾਸਤੇ, ਤੇ ਤੁਸੀਂ ਤਿਆਰ ਕਰਵਾਓ, ਪਰ ਇੱਕ ਸ਼ਰਤ ਹੈ ਵੀ ਡੋਲਾ ਤੁਸੀਂ ਰਾਹ ਦੇ ਵਿੱਚ ਖੋਲ੍ਹਣਾ ਨਹੀਂ, ਤੁਸੀਂ ਸਾਨੂੰ ਬੁਲਾਉਣਾ ਨਹੀਂ। ਆਪਣੇ ਮਹਿਲਾਂ ਤੱਕ ਜਾ ਕੇ ਮੈਂ ਕਿਸੇ ਵੀ ਤਰ੍ਹਾਂ ਨਾਲ ਸੌਦਾਗਰ ਦੇ ਘਰ ਵਾਲੀ ਨੂੰ ਆਪਣੇ ਨਾਲ ਲੈ ਲਵਾਂਗੀ। ਉਹਨਾਂ ਨੇ ਉਸੇ ਤਰ੍ਹਾਂ ਹੀ ਕੀਤਾ, ਇੱਕ ਵੱਡੇ ਡੋਲੇ ਦਾ ਪ੍ਰਬੰਧ ਕੀਤਾ। ਉਹਨੇ ਡੋਲਾ ਜਿਹੜਾ ਸੀਗਾ ਅੰਦਰ ਰਖਾ ਲਿਆ ਵਿਹੜੇ ਦੇ ਵਿੱਚ, ਉਹਨਾਂ ਨੂੰ ਬਾਹਰ ਕਮਰੇ ਦੇ ਵਿੱਚ ਅਲੱਗ ਬਿਠਾਤਾ ਤੇ ਜੋ ਦੋ ਫੱਫੇ ਕੁੱਟਣੀਆਂ ਸੀ ਉਹਨਾਂ ਦੇ ਮੂੰਹ ਸਿਰ ਮੁੰਨ ਕੇ ਕਾਲੇ ਕਰਕੇ ਅਤੇ ਜੋ ਠੱਗ ਆਏ ਸੀ ਉਹਨਾਂ ਦੇ ਵੀ ਮੂੰਹ ਸਿਰ ਮੁੰਨ ਕੇ ਕਾਲੇ ਕਰਕੇ, ਹੱਥ ਪੈਰ ਉਹਨਾਂ ਦੇ ਬੰਨ੍ਹ ਕੇ ਨੂੜ ਕੇ ਉਸ ਡੋਲੇ ਦੇ ਵਿੱਚ ਪਾ ਤੇ ਤੇ ਡੋਲਾ ਚੰਗੀ ਤਰ੍ਹਾਂ ਬੰਦ ਕਰਤਾ। ਤੇ ਆਪ ਜਾ ਕੇ ਰਾਜੇ ਤੇ ਵਜ਼ੀਰ ਨੂੰ ਕਹਿੰਦੀ ਵੀ ਅਸੀਂ ਹੁਣ ਡੋਲੇ ਦੇ ਵਿੱਚ ਬੈਠਣ ਲੱਗੀਆਂ, ਤੁਸੀਂ ਕਹਾਰ ਭੇਜੋ ਤੇ ਡੋਲਾ ਉਠਾ ਲਓ। ਉਹ ਆਪ ਇੰਨਾ ਕਹਿ ਕੇ ਉਹ ਆਪਣੇ ਕਮਰੇ 'ਚ ਆ ਗਈ। ਵਜ਼ੀਰ ਨੇ ਕੁਹਾਰ ਭੇਜੇ, ਡੋਲਾ ਚੱਕਿਆ ਗਿਆ। ਛੇਤੀ ਛੇਤੀ ਜਾ ਕੇ ਆਪਣੇ ਮਹਿਲਾਂ ਦੇ ਵਿੱਚ ਲਿਜਾ ਕੇ ਜਦੋਂ ਡੋਲਾ ਖੋਲ੍ਹਿਆ ਗਿਆ, ਦੇਖਿਆ ਗਿਆ ਤਾਂ ਉਹਦੇ ਵਿੱਚ ਦੋ ਫੱਫੇ ਕੁੱਟਣੀਆਂ ਤੇ ਦੋ ਠੱਗ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਏ ਸੀ।
ਰਾਜੇ ਨੂੰ ਗੁੱਸਾ ਆਇਆ, ਪਰ ਵਜ਼ੀਰ ਨੇ ਉਹਨੂੰ ਸ਼ਾਂਤ ਕਰ ਲਿਆ। ਕਹਿੰਦਾ ਵੀ ਕੋਈ ਗੱਲ ਨਹੀਂ, ਮੇਰੇ ਇੱਕ ਤਰਕੀਬ ਹੋਰ ਦਿਮਾਗ ਦੇ ਵਿੱਚ ਆਈ ਹੈ, ਆਪਾਂ ਉਹਨੂੰ ਮਹਿਲਾਂ ਦੇ ਵਿੱਚ ਲੈ ਕੇ ਹੀ ਆਵਾਂਗੇ। ਜੋ ਰਾਜਾ ਸੀ ਉਹ ਕਹਿੰਦਾ, ਮੈਂ ਦਾਸੀ ਦੇ ਰੂਪ ਦੇ ਵਿੱਚ ਦੇਖਣਾ ਚਾਹੁੰਦਾ ਉਹਨੂੰ। ਵਜ਼ੀਰ ਨੇ ਰਾਜੇ ਨੂੰ ਨਾਲ ਗੱਲ ਸਾਂਝੀ ਕੀਤੀ ਵੀ ਆਪਾਂ ਹੁਣ ਆਹ ਚਾਲ ਚੱਲਦੇ ਆਂ, ਉਹਨੂੰ ਆਪਾਂ ਮੰਤਰੀ ਦਾ ਅਹੁਦਾ ਆਫਰ ਕਰਦੇ ਆਂ, ਮੰਤਰੀ ਦੇ ਅਹੁਦੇ ਦੀ ਪੇਸ਼ਕਸ਼ ਕਰਦੇ ਆਂ ਤੇ ਫਿਰ ਉਹ ਆਪਣੇ ਘਰ ਵਾਲੀ ਨੂੰ ਆਪ ਹੀ ਬੁਲਾ ਲੂਗਾ ਇੱਥੇ। ਵਜ਼ੀਰ ਸੁਦਾਗਰ ਦੇ ਕੋਲੇ ਗਿਆ, ਕਹਿੰਦਾ ਵੀ ਰਾਜਾ ਤੇਰੇ ਵਪਾਰ ਤੋਂ ਬਹੁਤ ਖੁਸ਼ ਹੈ, ਉਹਨਾਂ ਨੇ ਤੈਨੂੰ ਮੰਤਰੀ ਦੇ ਅਹੁਦੇ ਲਈ ਪੇਸ਼ਕਸ਼ ਕੀਤੀ ਹੈ। ਸੁਦਾਗਰ ਨੂੰ ਵੀ ਲਾਲਚ ਹੋ ਗਿਆ ਵੀ ਮੰਤਰੀ ਦਾ ਅਹੁਦਾ ਮਿਲਦਾ ਹੈ, ਚੰਗਾ ਰਹਿਣ ਲਈ ਮਹਿਲ ਮਿਲਦਾ ਹੈ। ਵਜ਼ੀਰ ਨੇ ਉਹਨੂੰ ਕਿਹਾ, ਤੂੰ ਆਪਣੇ ਪਰਿਵਾਰ ਨੂੰ ਵੀ ਇੱਥੇ ਲੈ ਕੇ ਆ ਜਾ, ਤੈਨੂੰ ਹੁਣ ਇੱਥੇ ਹੀ ਰਹਿਣਾ ਪਊਗਾ। ਸੁਦਾਗਰ ਖੁਸ਼ੀ-ਖੁਸ਼ੀ ਆਪਣੇ ਘਰ ਗਿਆ। ਘਰ ਜਾ ਕੇ ਆਪਣੇ ਘਰ ਵਾਲੀ ਨੂੰ ਕਹਿੰਦਾ ਵੀ ਇਸ ਤਰ੍ਹਾਂ ਕਰਕੇ ਰਾਜੇ ਨੇ ਮੈਨੂੰ ਆਪਣਾ ਮੰਤਰੀ ਨਿਯੁਕਤ ਕੀਤਾ ਹੈ, ਵੀ ਆਪਾਂ ਹੁਣ ਉੱਥੇ ਮਹਿਲਾਂ ਦੇ ਵਿੱਚ ਹੀ ਰਹਿਣਾ ਹੈ। ਜੋ ਸੁਦਾਗਰ ਦੇ ਘਰ ਵਾਲੀ ਸੀ, ਕਹਿੰਦੀ ਇਹਦੇ ਵਿੱਚ ਰਾਜੇ ਦੀ ਕੋਈ ਚਾਲ ਆ। ਪਰ ਸੁਦਾਗਰ ਦੇ ਉੱਪਰ ਲਾਲਚ ਜ਼ਿਆਦੇ ਭਾਰੂ ਪੈ ਗਿਆ। ਉਹਨੇ ਆਪਣੀ ਪਤਨੀ ਦੀ ਇੱਕ ਨਾ ਸੁਣੀ ਤੇ ਉਹਨੂੰ ਲੈ ਕੇ ਜੋ ਉਹਦੇ ਵਾਸਤੇ ਮਹਿਲ ਤਿਆਰ ਕੀਤਾ ਸੀ, ਉਹਦੇ ਵਿੱਚ ਜਾ ਬਿਰਾਜੇ। ਇੱਕ ਦੋ ਦਿਨ ਲੰਘੇ। ਵਜ਼ੀਰ ਕਹਿੰਦਾ ਰਾਜੇ ਨੂੰ, ਕਹਿੰਦਾ ਵੀ ਉਹ ਤੋਂ ਕੁਝ ਚਾਹੀਦਾ ਹੈ, ਇਹਦੀ ਡਿਮਾਂਡ ਕਰੋ। ਰਾਜੇ ਨੇ ਸੁਦਾਗਰ ਨੂੰ ਬੁਲਾਇਆ, ਕਹਿੰਦਾ ਵੀ ਮੈਨੂੰ ਕੁਝ ਚਾਹੀਦਾ ਹੈ। ਹੁਣ ਕੁਝ ਕੀ ਹੋਵੇ? ਉਹ ਕਹਿੰਦਾ ਜੀ ਮਿਲ ਜੂਗਾ।
ਇੰਨਾ ਕਹਿ ਕੇ ਉਦੋਂ ਤਾਂ ਉਹਨੇ ਤੱਤੇ ਕਾ ਕਹਿਤਾ। ਘਰ ਜਾ ਕੇ ਆਪਣੇ ਘਰ ਵਾਲੇ ਨੂੰ ਦੱਸਿਆ ਵੀ ਰਾਜੇ ਨੇ ਕੁਝ ਦੀ ਮੰਗ ਕੀਤੀ ਹੈ। ਜੋ ਸੁਦਾਗਰ ਦੇ ਘਰ ਵਾਲੀ ਸੀ, ਬਹੁਤ ਹੁਸ਼ਿਆਰ ਔਰਤ ਸੀ, ਉਹ ਸਮਝ ਗਈ ਵੀ ਇਹ ਸੁਦਾਗਰ ਨੂੰ ਬਾਹਰ ਹੋਰ ਕਿਸੇ ਦੇਸ਼ ਦੇ ਵਿੱਚ ਭੇਜਣਾ ਚਾਹੁੰਦਾ। ਤੇ ਉਹਨੇ ਕਿਹਾ, ਕਹਿੰਦੀ ਕੋਈ ਗੱਲ ਨਹੀਂ, ਕੁਝ ਮਿਲ ਜੂਗਾ। ਉਹਨੇ ਸੁਦਾਗਰ ਦੇ ਨਾਲ ਰਲ ਕੇ ਦੋ ਟੋਏ ਪਟਾਏ, ਇੱਕ ਦੇ ਵਿੱਚ ਗੁੜ ਦਾ ਸਿਰਕਾ ਤੇ ਦੂਸਰੇ ਟੋਏ ਦੇ ਵਿੱਚ ਜਾਨਵਰਾਂ ਦੇ ਖੰਭ ਤੇ ਰੂੰ ਨਾਲ ਭਰਤੇ। ਉਸ ਤੋਂ ਉਪਰੰਤ ਉਹ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਤੂੰ ਐਲਾਨ ਕਰ ਦੇ ਵੀ ਮੈਂ ਕੱਲ੍ਹ ਸਵੇਰੇ ਕੁਝ ਲੈਣ ਲਈ ਬਾਹਰ ਜਾਵਾਂਗਾ, ਕਿਸੇ ਹੋਰ ਦੇਸ਼ ਦੇ ਵਿੱਚ ਜਾਵਾਂਗਾ ਤੇ ਕੁਝ ਲੈ ਕੇ ਆਵਾਂਗਾ। ਤੇ ਜਦੋਂ ਉਹਨੇ ਰਾਜੇ ਨੂੰ ਨੌਕਰਾਂ ਤੋਂ ਪਤਾ ਲੱਗਿਆ ਵੀ ਕੱਲ੍ਹ ਸਵੇਰ ਜਾ ਰਿਹਾ ਵਪਾਰੀ ਬਾਹਰ, ਸੁਦਾਗਰ ਬਾਹਰ ਜਾ ਰਿਹਾ, ਕਹਿੰਦੀ ਵੀ ਤੂੰ ਦਿਨ ਜੰਗਲਾਂ ਦੇ ਵਿੱਚ ਕੱਟ ਲਿਆ ਕਰ ਤੇ ਰਾਤ ਨੂੰ ਘਰੇ ਆ ਜਾਇਆ ਕਰ, ਘਰੇ ਆ ਕੇ ਆਰਾਮ ਨਾਲ ਪਿਆ ਕਰ। ਕਹਿੰਦਾ ਵੀ ਠੀਕ ਹੈ। ਪਹਿਲੇ ਦਿਨ ਸੀ, ਦਿਨ ਚੜ੍ਹਿਆ, ਉਹ ਕਰਕੇ ਤਿਆਰੀ ਚੱਲ ਪਿਆ। ਤੇ ਰਾਜਾ ਸ਼ਾਮ ਹੁੰਦੇ ਹੀ ਰਾਜਾ ਆ ਗਿਆ ਮਹਿਲ ਦੇ ਵਿੱਚ ਸੁਦਾਗਰ ਦੇ ਘਰ ਵਾਲੇ ਦੇ ਕੋਲੇ। ਆ ਕੇ ਉਹਨੂੰ ਕਹਿਣ ਲੱਗਾ, ਕਹਿੰਦਾ ਮੈਂ ਦੇਖਣ ਆਇਆ ਸੀ ਵੀ ਤੈਨੂੰ ਕੋਈ ਤਕਲੀਫ ਤਾਂ ਨਹੀਂ, ਵੀ ਉਹ ਤਾਂ ਬਾਹਰ ਗਿਆ ਹੋਇਆ। ਐਤਨੇ ਆ ਕੇ ਉਹਨੇ ਕੁੰਡਾ ਖੜਕਾਤਾ ਸੁਦਾਗਰ ਨੇ। ਉਹਨੇ ਅੰਦਰੋਂ ਆਵਾਜ਼ ਦਿੱਤੀ, ਕਹਿੰਦੀ ਜੀ ਕੌਣ? ਬਾਹਰੋਂ ਸੁਦਾਗਰ ਕਹਿੰਦਾ ਵੀ ਮੈਂ ਕਿਰਪਾਨ ਭੁੱਲ ਗਿਆ ਸੀ, ਕਿਰਪਾਨ ਲੈਣ ਆਇਆ। ਰਾਜਾ ਘਬਰਾ ਗਿਆ ਵੀ ਮੈਨੂੰ ਤੁਹਾਡੇ ਕੋਲ ਘਰ ਦੇਖ ਕੇ, ਘਰ ਦੇ ਵਿੱਚ ਦੇਖ ਕੇ ਕੀ ਸੋਚੂਗਾ, ਮੇਰੀ ਬਦਨਾਮੀ ਹੋ ਜੂ। ਰਾਜੇ ਮਹਾਰਾਜੇ ਬਦਨਾਮੀ ਤੋਂ ਬਹੁਤ ਡਰਦੇ ਸੀ।
ਸੌਦਾਗਰ ਦੇ ਘਰ ਵਾਲੀ ਕਹਿੰਦੀ, ਐਂ ਕਰ, ਆਹ ਟੋਏ 'ਚ ਵੜ ਜਾਓ। ਉਹਨੇ ਗੁੜ ਵਾਲੇ ਟੋਏ 'ਚ ਵਾੜਤਾ। ਗੁੜ ਵਾਲੇ ਟੋਏ ਦੇ ਵਿੱਚ ਵਾੜਿਆ ਤੇ ਉਸ ਤੋਂ ਬਾਅਦ ਉਹ ਕਹਿੰਦਾ ਵੀ ਇਹ ਵਿੱਚ ਕੀ ਆ, ਕੀ ਆ, ਕੀ ਆ? ਤੇ ਕਹਿੰਦੀ ਵੀ ਇਧਰੋਂ ਕਹਿੰਦੀ ਤੁਸੀਂ ਦੂਜੇ 'ਚ ਵੜਨਾ ਸੀ, ਦੂਜੇ 'ਚ ਸੁੱਟਤਾ। ਉਹ ਖੰਭਾਂ ਦੇ ਨਾਲ ਲੱਗ ਗਏ ਖੰਭ। ਐਤਨੇ ਉਹਨੇ ਕੁੰਡਾ ਖੋਲ੍ਹਤਾ, ਉਹ ਅੰਦਰ ਆ ਗਿਆ। ਅੰਦਰ ਆਇਆ ਤੇ ਸੌਦਾਗਰ ਉਹਨੂੰ ਪੁੱਛਣ ਲੱਗਾ, ਕਹਿੰਦਾ, ਮੇਰੀ ਕਿਰਪਾਨ ਦੇ, ਮੈਂ ਕੁੱਝ ਲੈ ਕੇ ਆਉਣਾ। ਕਹਿੰਦੀ, ਮੈਂ ਕੁੱਝ ਲੈ ਆਂਦਾ। ਰਾਜਾ ਵੀ ਸ਼ਰਮਿੰਦਾ ਹੋਇਆ, ਬੋਲਿਆ ਨਾ, ਕਿਉਂਕਿ ਖੰਭਾਂ ਦਾ ਤੇ ਰੂੰ ਦੇ ਨਾਲ ਉਹ ਪੂਰੀ ਤਰ੍ਹਾਂ ਨਾਲ ਲਪੇਟ ਗਿਆ। ਰਾਜਾ ਚੁੱਪ ਕਰ ਗਿਆ, ਆਪਦੇ ਆਪ ਨੂੰ ਲੁਕੋ ਗਿਆ, ਬੋਲਿਆ ਨਾ ਵੀ ਮੇਰੇ ਕਿਹੜਾ ਸਿਆਣ ਆ ਰਹੀ ਹੈ। ਤੇ ਸੌਦਾਗਰ ਦੇ ਘਰ ਵਾਲੀ ਸੌਦਾਗਰ ਨੂੰ ਕਹਿੰਦੀ ਵੀ ਆਹ ਕੁੱਝ ਲੈ ਜਾਓ, ਇਹਦਾ ਹੱਥ ਵਜ਼ੀਰ ਦੇ ਹੱਥ ਦੇ ਵਿੱਚ ਫੜਾ ਕੇ ਆਉਣਾ ਤੇ ਵਜ਼ੀਰ ਨੂੰ ਸਮਝਾ ਦੇਣਾ ਵੀ ਇਹ ਕੁੱਝ ਤੁਸੀਂ ਰਾਜੇ ਤੱਕ ਪਹੁੰਚਾ ਦੇਣਾ। ਉਹਨੇ ਇਸੇ ਤਰ੍ਹਾਂ ਹੀ ਕੀਤਾ। ਜਾ ਵਜ਼ੀਰ ਦਾ ਕੁੰਡਾ ਖੜਕਾਇਆ, ਰਾਜਾ ਵੀ ਕੁਛ ਨਾ ਬੋਲਿਆ, ਚੁੱਪ ਰਿਹਾ। ਜਦੋਂ ਵਜ਼ੀਰ ਦੇ ਕੋਲੇ ਲੈ ਗਿਆ, ਕਹਿੰਦਾ, ਲੈ ਵੀ, ਉਹਨੂੰ ਉਹਦਾ ਹੱਥ ਫੜਾ ਕੇ ਆਹ ਕੁੱਝ ਰਾਜੇ ਤੱਕ ਪਹੁੰਚਾ ਦੀਂ ਵੀ ਮੈਂ ਲੈ ਆਂਦਾ। ਇੰਨਾ ਕਹਿ ਕੇ ਉਹ ਘਰ ਵਾਪਸ ਆ ਗਿਆ। ਘਰ ਵਾਪਸ ਆਇਆ ਜਦੋਂ ਤੇ ਦੂਸਰੇ ਦਿਨ ਕਚਹਿਰੀ ਲੱਗੀ। ਵਜ਼ੀਰ ਨੂੰ ਰਾਜੇ ਨੇ ਸਾਰਾ ਕੁਝ ਦੱਸਤਾ ਵੀ ਇਹ ਤਾਂ ਖੇਡ ਹੈ ਜਿਹੜੀ ਆਪਣੇ ਤੇ ਪੁੱਠੀ ਪੈ ਗਈ, ਇਸ ਤਰ੍ਹਾਂ ਕੁਝ ਹੋਇਆ। ਦੂਸਰੇ ਦਿਨ ਸਭਾ ਦੇ ਵਿੱਚ ਜਾ ਕੇ ਜਿਹੜਾ ਸੀਗਾ ਸੌਦਾਗਰ, ਉਹ ਰਾਜੇ ਨੂੰ ਕਹਿਣ ਲੱਗਾ, ਰਾਜਾ ਸਾਹਿਬ, ਮੈਂ ਕੁੱਝ ਲੈ ਕੇ ਵਾਪਸ ਆ ਗਿਆ, ਰਾਤ ਮੈਂ ਵਜ਼ੀਰ ਨੂੰ ਫੜਾ ਕੇ ਗਿਆ। ਹੁਣ ਰਾਜਾ ਕੀ ਬੋਲੇ? ਕਹਿੰਦਾ, ਹਾਂ, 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 ਆ ਗਿਆ, ਮਿਲ ਗਿਆ, ਮਿਲ ਗਿਆ, ਮਿਲ ਗਿਆ, ਮਿਲ ਗਿਆ। ਇੰਨਾ ਕਹਿ ਕੇ ਉਹ ਚੁੱਪ ਕਰ ਗਿਆ। ਰਾਜੇ ਨੇ ਉਹਨੂੰ ਕੁੱਝ ਦੇ ਬਦਲੇ ਇਨਾਮ ਖਨਾਮ ਤਾਂ ਦੇਣੇ ਸੀ, ਕਿਉਂਕਿ ਹੋਰ ਮੰਤਰੀਆਂ ਤੇ ਸੇਵਕਾਂ ਦੇ ਵਿੱਚ ਗੱਲ ਸੀ। ਇਹ ਗੱਲ ਉਹਨਾਂ ਦੇ ਦੋ ਦੇ ਵਿੱਚ ਸੀ, ਜਾਂ ਤਾਂ ਰਾਜੇ ਨੂੰ ਪਤਾ ਸੀ ਜਾਂ ਵਜ਼ੀਰ ਨੂੰ ਪਤਾ ਸੀ। ਤੀਜੀ ਸੀਗੀ ਸੌਦਾਗਰ ਦੇ ਘਰ ਵਾਲੀ।
ਜਿਨ੍ਹਾਂ ਨੂੰ ਰਾਜੇ ਦਾ ਘਰ ਪਹੁੰਚਣ ਦਾ ਪਤਾ ਲੱਗਿਆ ਸੀ। ਨਾ ਤਾਂ ਸੁਦਾਗਰ ਨੂੰ ਪਤਾ ਸੀ ਤੇ ਨਾ ਹੀ ਬਾਕੀ ਮੰਤਰੀਆਂ ਨੂੰ। ਰਾਜੇ ਨੇ ਬਹੁਤ ਮਾਣ ਸਨਮਾਨ ਦਿੱਤਾ। ਬੜਾ ਮਾਣ ਸਨਮਾਨ ਲੈ ਕੇ ਉੱਥੋਂ ਫਿਰ ਉਹਨਾਂ ਨੇ ਆਪਣੇ ਵਤਨ ਵਾਪਸ ਚਾਲੇ ਪਾਤੇ ਤੇ ਰਾਜੇ ਨੂੰ ਕਿਹਾ, "ਰਾਜਾ ਸਾਹਿਬ, ਤੁਸੀਂ ਕਿਤੇ ਸਾਡੇ ਘਰ ਆਓ।" ਰਾਜਾ ਕੁਛ ਨਾ ਬੋਲਿਆ, ਵਜ਼ੀਰ ਬੋਲਿਆ। ਵਜ਼ੀਰ ਕਹਿੰਦਾ, "ਰਾਜਾ ਕਿਸੇ ਦੇ ਘਰ ਨਹੀਂ ਜਾਂਦਾ, ਰਾਜੇ ਨੇ ਕਿਸੇ ਦੇ ਘਰ ਜਾਣ ਤੋਂ ਮਨ੍ਹਾ ਕੀਤਾ ਹੋਇਆ ਹੈ।" ਇਸ ਤਰ੍ਹਾਂ ਕਰਕੇ ਉਹਨਾਂ ਨੇ ਆਪਣੇ ਆਪ ਦੇ ਵਿੱਚ ਤੌਬਾ ਕੀਤੀ। ਸੁਦਾਗਰ ਤੇ ਸੁਦਾਗਰ ਦੇ ਘਰ ਵਾਲੀ ਖੁਸ਼ੀ-ਖੁਸ਼ੀ ਆਪਣੇ ਘਰ ਆ ਗਏ। ਸੋ ਇਹ ਸੀ ਸਾਡੀ ਛੋਟੀ ਜਿਹੀ ਕਹਾਣੀ, ਛੋਟੀ ਜਿਹੀ ਬਾਤ। ਸੋ ਖੁਸ਼ ਰਹੋ, ਆਬਾਦ ਰਹੋ। ਧੰਨਵਾਦ।